ਸਰਕਾਰੀ ਹਾਈ ਸਕੂਲ ਗੀਗਨਵਾਲ। ਪੇਸਟ ਬਣੀ ਨਾ, ਆਹ ਗਰਾਊਂਡ।
ਦਾਨੀ ਸੱਜਣ।
ਦਾਨੀ ਸੱਜਣ, ਇਹਨਾਂ ਭਰਾਵਾਂ ਦੀ ਸਪੋਰਟ ਤੇ ਸਕੂਲ ਦੀ ਕੰਮ ਹੋਇਆ। Red rose eco club, school ਦੀ ਕਲੱਬ, ਆਫਿਸ, ਪ੍ਰਿੰਸੀਪਲ ਆਫਿਸ, ਦਫ਼ਤਰ, ਸਪੋਰਟਸ ਰੂਮ, ਹਰੇਕ ਫੈਸਿਲਿਟੀ, ਪਾਰਕ, ਕਲਾਸਾਂ ਬੱਚਿਆਂ ਦੀਆਂ, ਰਸੋਈ।
ਸਾਰੇ
ਸਕੂਲ ਦਾ ਕੰਮ ਚੱਲ ਰਿਹਾ ਦੁਬਾਰਾ। ਪਾਣੀ ਵਾਲੀ computer science lab, computer life lab, ਕਲਾਸਾਂ। ਇਹ ਉਹ ਸਕੂਲ ਥਾਂ ਜਿੱਥੇ ਬੱਚੇ ਸਾਈਕਲ ਖੜ੍ਹੇ ਕਰਦੇ। ਕਿਆ ਹੀ ਬਾਤਾਂ, ਜ਼ਿੰਦਗੀ ਦੇ ਨਜ਼ਾਰੇ ਸੀ ਇੱਥੇ। ਪਰ ਹੁਣ ਤੁਹਾਨੂੰ ਪਤਾ, ਜਦੋਂ ਬੰਦੇ ਦਾ ਟਾਈਮ ਲੰਘ ਜੇ, ਬੰਦਾ ਬਾਅਦ 'ਚ ਯਾਦ ਕਰਕੇ ਪਛਤਾਉਂਦਾ। Ground, football ground, football ground ਹੈ ਸਕੂਲ ਦੀ, ਸਰਕਾਰੀ ਹਾਈ ਸਕੂਲ ਗੀਗਨਵਾਲ। ਇੱਥੋਂ ਚੱਲ ਜਾਂਦੇ, ਦਿਖਾਤੀ ਉਹ ਬਾਲੇ ਗਰਾਊਂਡ, ਦੂਜੀ ਗਰਾਊਂਡ ਵੀ ਦਿਖਾ ਦਈਏ। ਸਕੂਲ ਦਾ ਵਾਤਾਵਰਨ, ਮੌਸਮ। ਆਂਟੀ ਕਿੱਦਾਂ?
ਹਾਂਜੀ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਸਿਹਤਾਂ ਤਾਂ ਠੀਕ ਹੈ?
ਸਿਹਤਾਂ ਵਧੀਆ।
ਪਛਾਣਿਆ?
ਪਛਾਣ ਵੀ ਲਿਆ, ਕੁਛ ਨਹੀਂ।
ਦਮਨ ਆ, ਨੌਵੀਂ 10ਵੀਂ ਕਲਾਸ। Volleyball ground.
ਕਿੰਨਾ ਕੁ ਚਿਰ ਹੋ ਗਿਆ ਤੈਨੂੰ ਇੱਥੇ ਪੜ੍ਹ ਕੇ ਗਏ ਨੂੰ ਭਲਾ?
ਮੈਨੂੰ ਪਾਸ ਆਊਟ 10th ਕੀਤੀ ਨੂੰ ਹੋ ਗਏ 2 6 ਸਾਲ ਹੋ ਗਏ। 19 ਚ ਹੋਈ ਆ।